ਹਾਂਜੀ, welcome ਕਰਦਾ ਤੁਹਾਡੇ ਆਪਣੇ YouTube channel ETT new update with Goldies ਤੇ। ਤੇ ਸਾਥੀਓ, ਇੱਕ ਨਵੀਂ ਅਪਡੇਟ ਆਈ ਹੈ, ਜਸਟ ਹੁਣੇ ਹੀ ਜਿਹੜਾ ਕੀ ਹੈ ਲੈਟਰ ਪਾਇਆ ਗਿਆ ਹੈ DPI ਵੱਲੋਂ, ਐਲੀਮੈਂਟਰੀ ਪੰਜਾਬ। ਸੋ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਲੈਟਰ ਹੈ, ਜੋ ਕਿ 6635 ਕੈਂਡੀਡੇਟ ਜਿਹੜੇ ਨਵੇਂ 117 ਐਡ ਹੋਏ ਸੀਗੇ, ਉਹਨਾਂ ਨੂੰ ਜਿਹੜਾ ਕੀ ਹੈ ਸਟੇਸ਼ਨ ਚੁਆਇਸ ਹੋ ਚੁੱਕੇ ਹੈ। ਤੋ ਉਹ ਆਪਣਾ ਕੀ ਹੈ ਕੱਲ੍ਹ ਜਾ ਕੇ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਨਿਯੁਕਤੀ ਪ੍ਰਾਪਤ ਕਰ ਸਕਦੇ ਹੈ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਜਿਹੜੀ ਹੈ ਸਿਲੈਕਸ਼ਨ ਸੂਚੀ ਜਿਹੜੀ ਕਿ 2 ਮਈ ਨੂੰ ਅਪਲੋਡ ਕੀਤੀ ਗਈ ਸੀਗੀ, ਠੀਕ ਹੈ। ਉਹਦੇ ਵਿੱਚ EWS ਦੇ ਅਤੇ ਓਪਨ ਕੈਟਾਗਰੀ ਵਿੱਚ ਜਿੰਨੇ ਵੀ ਬੱਚੇ ਐਡ ਹੋਏ ਸੀਗੇ, ਤਾਂ ਉਹਨਾਂ ਨੂੰ 3 ਤੋਂ 4 ਮਈ ਦੇ ਵਿੱਚ ਜਿਹੜਾ ਕੀ ਹੈ ਸਟੇਸ਼ਨ ਚੋਇਸ ਲਈ ਸੱਦਾ ਦਿੱਤਾ ਗਿਆ ਸੀ। ਉਸ ਤੋਂ ਬਾਅਦ MIS wing ਵੱਲੋਂ 117 ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਸਟੇਸ਼ਨ ਅਲੋਟ ਕਰ ਦਿੱਤੇ ਗਏ ਨੇ ਅਤੇ ਬਾਕੀ ਜੋ ਰਹਿੰਦੇ ਵੀ ਉਮੀਦਵਾਰ ਨੇ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਆਉਣ ਵਾਲੇ ਟਾਈਮ ਵਿੱਚ ਜਿਹੜਾ ਕੀ ਹੈ ਸਟੇਸ਼ਨ ਅਲੋਟਮੈਂਟ ਕਰ ਦਿੱਤੇ ਜਾਣਗੇ। ਜਿਹੜਾ ਕਿ ਪਹਿਲੇ ਖਦਸ਼ਾ ਸੀਗਾ ਕਿ ਪਤਾ ਨਹੀਂ ਕਦੋਂ ਹੋਏਗਾ, ਸੋ ਤੁਸੀਂ ਇੱਕ ਗੁੱਡ ਨਿਊਜ਼ ਹੀ ਸਮਝ ਸਕਦੇ ਹੋ ਕਿ ਜੇਕਰ ਇਹਨਾਂ ਦਾ ਹੱਲ ਹੋ ਗਿਆ ਤਾਂ ਉਹਨਾਂ ਦਾ ਵੀ ਹੱਲ ਹੋ ਜਾਵੇਗਾ। ਹਾਂ, ਲੇਕਿਨ ਟਾਈਮ ਜ਼ਰੂਰ ਲੱਗ ਰਿਹਾ ਅਤੇ ਜਿਹੜਾ ਟਾਈਮ ਪੈਣ ਨਾਲ ਹੀ ਸਾਰਾ ਕੁਝ ਹੋਣਾ ਹੈ। ਸੋ ਸਾਥੀਓ, ਇੱਕ ਜ਼ਰੂਰੀ ਨੋਟ ਸੀਗਾ ਜੋ ਤੁਹਾਨੂੰ ਦੇਣਾ ਸੀ। ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਪਹਿਲੀ ਵਾਰ ਆਏ ਹੋ ਤਾਂ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਕਿਉਂਕਿ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਡੇ ਵਾਸਤੇ ਮੋਟੀਵੇਸ਼ਨ ਦਾ ਕੰਮ ਕਰਦਾ ਹੈ, ਤਾਂ ਕਿ ਆਉਣ ਵਾਲੀ ਜਿਹੜੀ ਜਾਣਕਾਰੀ ਤੁਹਾਨੂੰ ਜਲਦੀ ਤੋਂ ਜਲਦੀ ਦਿੱਤੀ ਜਾ ਸਕੇ। ਸੋ ਤੁਸੀਂ ਜਿਹੜਾ ਕੀ ਹੈ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਪਬਲਿਕ ਨੋਟਿਸ ਜਾਰੀ ਕੀਤਾ ਗਿਆ ਅੱਜ 27 ਮਈ, 27 ਮਈ ਦਾ ਵੈਸੇ, ਅਤੇ ਸਿੱਖਿਆ ਵਿਭਾਗ ਵੱਲੋਂ ਪੰਜਾਬ ਰਾਜ ਦੇ ਪ੍ਰਾਇਮਰੀ ਸਕੂਲਾਂ ਵਿੱਚ ETT cadre ਦੇ 6635। ਸੋ 6635 ਜਿਹੜੀਆਂ ਅਸਾਮੀਆਂ, ਉਹਨਾਂ ਨੂੰ ਭਰਨ ਵਾਸਤੇ ਜਿਹੜਾ ਕੀ ਹੈ ਜਿਹੜੇ ਕੋਰਟ ਕੇਸ ਸੰਬੰਧੀ ਵੇਰਵਾ ਦਿੱਤਾ ਹੋਇਆ, ਉੱਪਰ ਨਤੀਜੇ ਸੰਬੰਧੀ ਦੱਸਿਆ ਹੋਇਆ, CWB 42 64 ਬਾਰੇ ਦੱਸਿਆ ਹੋਇਆ ਹੈ। ਉਸ CM ਜਿਹੜੀ ਹੈ 60 25 ਸਿਵਲ, COCP 71 51 72, ਜਿਹੜੀ ਕੀ ਹੈ ਮਤਲਬ ਸਾਨੂੰ ਜਿਹੜੀਆਂ ਸਾਰੀਆਂ ਵੀ ਜਿੰਨੇ ਵੀ ਕੋਰਟ ਕੇਸ ਸੀਗੇ, ਉਹਨਾਂ ਨੂੰ ਲੈ ਕੇ ਸੀਗੇ। ਅਤੇ ਉਸ ਤੋਂ ਬਾਅਦ ਮਾਣਯੋਗ ਆ ਨੀਚੇ ਤੁਸੀਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਸਨਮੁਖ ਸਿੱਖਿਆ ਭਰਤੀ ਦੇ ਡਾਇਰੈਕਟੋਰੇਟ ਵੱਲੋਂ ਰੀਕਾਸਟ ਜਿਹੜੀ ਪ੍ਰੋਵੀਜ਼ਨਲ ਸੂਚੀ ਹੈ ਫੇਸ 1 ਦੀ, ਠੀਕ ਹੈ, ਓਪਨ ਕੈਟਾਗਰੀ ਤੇ EWS ਦੇ ਨਵੇਂ ਯੋਗ ਉਮੀਦਵਾਰ ਐਡ ਕੀਤੇ ਗਏ ਸੀ। EWS ਦੀਆਂ ਅਸਾਮੀਆਂ ਵਿੱਚ 117 ਜਿਹੜੇ ਉਮੀਦਵਾਰ ਨੇ, ਉਹ ਭਰਤੀ ਪ੍ਰਕਿਰਿਆ ਰਾਹੀਂ ਜਿਹੜੇ ਐਡ ਕੀਤੇ ਗਏ ਸੀਗੇ। ਸੋ ਸਭ ਤੋਂ ਵੱਡੀ ਅਪਡੇਟ ਸੀ ਸਾਥੀਓ, ਅਤੇ ਮੈਂ ਆਸ ਕਰਦਾ ਕਿ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਅਤੇ ਆਹ ਵਾਲੇ ਲਿੰਕ ਨੂੰ, ਜਿਹੜੀ ਆ ਵੀਡੀਓ ਹੈ, ਉਹਦੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਦੋਸਤਾਂ ਤੱਕ ਪਹੁੰਚਾਓ, ਤਾਂ ਕਿ ਜਿਹੜੇ ਉਮੀਦਵਾਰ ਹੈਗੇ ਆ 117 ਦੇ 17, ਉਹ ਕੱਲ੍ਹ ਜਾ ਕੱਲ੍ਹ, I think ਅੱਜ ਡੇਟ ਕਿੰਨੀ ਹੋ ਗਈ ਹੈ? ਅੱਜ ਡੇਟ ਹੋ ਗਈ ਹੈ ਸਰ, ਅੱਜ ਡੇਟ 28 ਹੈ, ਰਾਈਟ? ਮੈਂ ਕੱਲ੍ਹ ਦਾ ਹੀ ਕਹਿ ਰਿਹਾ ਸੀ। ਅਤੇ ਜਿਹੜੇ ਕੱਲ੍ਹ ਜਾ ਕੇ ਉਹ ਆਪਣਾ ਜੁਆਇਨਿੰਗ ਲੈਟਰ ਲੈ ਸਕਦੇ ਹੈ। ਸੋ ਸਾਥੀਓ, ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਵਾਚ ਕਰਨ ਲਈ ਅਤੇ thank you so ਮੱਚ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ thank you. ਖੁਸ਼ ਰਹੋ ਅਤੇ ਸਿਹਤਮੰਦ ਰਹੋ, ਸੁਰੱਖਿਅਤ ਰਹੋ। ਧੰਨਵਾਦ ਸਰ।